ਇਹਦਾ ਵੀਰ ਜੀ ਦੂਜਾ ਸੂਆ ਜੋ।
ਦੂਜਾ ਸੂਆ।
ਹਾਂਜੀ, ਟਾਈਮ ਇਹ ਵੀ ਲੈ ਜਾਊਗੀ ਚਾਰ ਪੰਜ ਦਿਨ।
ਆਹ ਫੇਸ ਇਹਦਾ, ਮੂੰਹ ਮੱਥਾ ਬਿਲਕੁਲ ਇੱਕ ਪਾਸੇ ਬਿਲਕੁਲ ਸਟੇਟ ਪਟਾ ਆਉਂਦਾ, ਠੀਕ ਆ। ਤੇ ਥਣ ਕਰਮ ਵਾਲੀ ਪੂਰਾ ਮੁੱਠੀ ਮੁੱਠੀ ਆ, ਠੀਕ ਆ ਜੀ। ਅਰਲੀਆਂ ਵਰਗੇ ਥਣ ਆ, ਵੰਡ ਸਪੇਸ ਚੰਗੀ, ਵੰਡ ਸਪੇਸ ਚੰਗੀ ਆ।
ਇੱਕ ਨਾ।
ਬਾਕੀ ਬਿਲਕੁਲ ਕੰਪੈਕਟ ਅੱਡਰ ਆ, ਠੀਕ ਆ ਜੀ।
ਹਾਂਜੀ,
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਬਾਜਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਬਲਜੀਤ ਸਿੰਘ ਹੋਣਾਂ ਦੇ ਕੋਲ ਆਏ ਆ, ਛੇਵੇਂ ਵੀਰ ਹੋਣਾਂ ਦੇ ਕੋਲ। ਰੂਟੀਨ ਦੇ ਵਿੱਚ ਹੀ ਇਹਨਾਂ ਦੇ ਕੋਲ ਪਸ਼ੂ ਹੁੰਦੇ ਆ, ਤਕਰੀਬਨ ਕੋਈ ਤਿੰਨ ਚਾਰ ਨਗ ਹੁੰਦੇ ਆ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਨੇ, ਤਿੰਨੇ ਗੱਭਣ। ਪਿੰਡ ਸ਼ਬਾਜਪੁਰ ਤੋਂ ਜਦੋਂ ਆਪਾਂ ਬਿਲਕੁਲ ਦਿਆਲਪੁਰ ਨਹੀਂ ਆਉਣਾ ਤੇ ਦੋ ਤਿੰਨ ਕਿਲੋਮੀਟਰ ਬਿਲਕੁਲ ਪੀਐਚ ਇੱਟਾਂ ਵਾਲਾ ਭੱਠਾ, ਉਸੇ ਸੜਕ ਤੋਂ ਜਿਹੜੀ ਬਿਲਕੁਲ ਉਸੇ ਰਸਤੇ ਰਾਹੀਂ ਤੁਸੀਂ ਆਉਣਾ ਤੇ ਅੱਗੇ ਹਵੇਲੀਆਂ ਨੇ ਬਲਜੀਤ ਸਿੰਘ ਹੋਣਾਂ ਦੀਆਂ। ਬਾਕੀ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣਗੇ, ਵਧੇਰੇ ਤੁਸੀਂ ਵੇਰਵਾ ਲੈ ਸਕਦੇ ਜੇ ਉਹਨਾਂ ਨੰਬਰਾਂ ਤੇ ਕਾਲ ਕਰਕੇ। ਤਿੰਨ ਵਹਿੜਾਂ ਨੇ, ਤਿੰਨੇ ਗੱਭਣਾਂ, ਬਾਕੀ ਕਿੰਨਵਾਂ ਸੂਆ ਤੇ ਕਿੰਨਾ ਕਿੰਨਾ ਸਮਾਂ ਬਾਕੀ ਹੈ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ 'ਚ ਆਪਾਂ ਚੱਲਾਂਗੇ। ਅੱਜ ਤਰੀਕ ਤੇਰਾਂ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਸਟਾਰਟਿੰਗ ਤੋਂ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਆ ਵੀ ਗੱਭਣ ਪਸ਼ੂ ਆਪਣਾ ਬਿਲਕੁਲ ਚੌਂ ਤਰ੍ਹਾਂ ਦੀ ਤਸੱਲੀ ਕਰਕੇ ਲੈ ਕੇ ਜਾਓ। ਕੋਈ ਸੋਇਆ ਸੋਇਆ ਪਸ਼ੂ ਵਿਖਾਉਣੇ ਆ ਤੁਹਾਨੂੰ ਤੇ ਆਪਣੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਜੇ, ਠੀਕ ਆ ਜੀ। ਕਿਉਂ ਸੇਲ ਪਰਚੇਜ ਦਾ ਕੰਮ ਆ, ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ। ਸਭ ਤੋਂ ਪਹਿਲਾਂ ਬਲਜੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹੋਰ ਭਾਜੀ ਸੇਵੇਂ ਠੀਕ ਠਾਕ ਜੀ?
ਵਧੀਆ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਮਹਾਰਾਜ, ਸਤਿ ਸ੍ਰੀ ਅਕਾਲ ਜੀ, ਬੜੇ ਵਧੀਆ। ਲੈ ਵੀ ਬਲਜੀਤ, ਉਦੋਂ ਵੀ ਆਪਾਂ ਤਿੰਨ ਵਹਿੜਾਂ ਪਾਈਆਂ ਸੀ ਆਪਣੇ ਘਰੋਂ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਉਦੋਂ ਵੀ ਮੈਨੂੰ ਲੱਗਦਾ ਦੋ ਵਹਿੜਾਂ ਸੂਈਆਂ ਸੀ, ਇੱਕ ਗੱਭਣ ਸੀ, ਦੋ ਗੱਭਣ ਸੀ, ਠੀਕ ਆ ਜੀ।
ਹਾਂ, ਨਹੀਂ ਇੱਕ ਹੀ ਸੂਈ, ਦੋ ਗੱਭਣੇ। ਹਾਂਜੀ, ਤਾਂ ਅੱਜ ਤਿੰਨੇ ਗੱਭਣਾ।
ਅੱਜ ਵਾਲਾ ਤਿੰਨੇ ਗੱਭਣ ਆ ਗਈਆਂ, ਠੀਕ ਆ ਭਰਾ, ਠੀਕ ਆ।
ਹਾਂਜੀ,
ਬਾਕੀ ਵੱਛੀ ਜਿਹੜੇ ਪਹਿਲੇ ਨੰਬਰ ਤੇ ਉਦੋਂ ਖਿਲਾਰੀ ਸੀ, ਉਹਦੇ ਵਿੱਚ ਚਰਚੇ ਬੜੇ ਕਰਾਏ ਆ।
ਉਹਦੇ ਬੜੇ ਚਰਚੇ ਹੋਏ।
ਅੱਛਾ, ਚੰਗੀ ਸੀ ਵੱਛੀ ਹੈ ਨਾ, ਚਲੋ ਵਧੀਆ ਗੱਲ ਆ।
ਹਾਂਜੀ, ਬਹੁਤ ਚੰਗੀ ਵੱਛੀ,
ਅੱਜ ਬਲਜੀਤ ਵਹਿੜਾਂ ਵੈਸੇ ਗਾਵਾਂ ਤਿੰਨੇ ਮਤਲਬ ਕਿ ਗੱਭਣ ਆ।
ਅੱਜ ਵੀ ਬਹੁਤ ਚੰਗੀਆਂ ਵੱਛੀਆਂ। ਹਾਂਜੀ ਹਾਂਜੀ
ਸ਼ੁਰੂਆਤ ਆਪਾਂ ਹਿੱਸੇ ਵੈੜ ਤੋਂ ਪਹਿਲੇ ਨੰਬਰ ਵਾਲੀ ਤੋਂ ਕਰ ਲਾਂਗੇ।
ਹਾਂਜੀ, ਇਹ ਤੋਂ ਕਰ ਲੈਨੇ ਵੱਡੀ ਤੋਂ।
ਬਾਕੀ ਮੇਰਾ ਭਰਾ, ਠੀਕ ਹੈ ਜੀ, ਪੂਰੀ ਤਸੱਲੀ ਨਾਲ ਤੁਹਾਨੂੰ ਵੀਡੀਓ ਦਿਖਾ ਦਿਆਂਗੇ। ਇੱਥੇ ਆਣ ਕੇ ਆਪਣੀ ਨਿਗਾਹ ਦੇ ਵਿੱਚੋਂ ਕੱਢ ਲਿਆ ਜੇ, ਤਸੱਲੀ ਕਰ ਲਿਆ ਜੇ। ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਹਾਂ ਬਲਜੀਤ ਇਸੇ ਵੈੜ ਤੋਂ। ਕੱਦ ਕੁੱਦ ਵੈਸੇ ਇਹਨਾਂ ਵੈੜਾਂ ਤਿੰਨਾਂ ਦੇ ਇੱਕੋ ਜਿੱਕੇ ਹਨਾ।
ਮੈਂ ਨਾ ਫੁੱਲ ਵੱਡੀਆਂ ਇਹਦੇ।
ਤੇ ਕੀ ਵੇਰਵਾ ਇਸ ਵੈੜ ਦਾ? ਸੂਆ ਕਿੰਨਵਾਂ?
ਇਹਦਾ ਵੈੜ ਦਾ ਤੀਜਾ ਸੂਆ ਜੋ।
ਤੀਜਾ ਸੂਆ। ਲਓ ਜੀ ਕਰੋ ਚੈੱਕ, ਤੀਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ।
ਹਾਂਜੀ ਹਾਂਜੀ, ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ।
ਬਾਕੀ ਪੂਰਾ ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ, ਠੀਕ ਆ।
ਹਾਂਜੀ ਹਾਂਜੀ
ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ, ਲੈ ਜੂਗੀ ਪੰਜ ਚਾਰ ਦਿਨ ਅਜੇ।
ਹਾਂਜੀ ਹਾਂਜੀ, ਲੈ ਜਾਣੇ ਅਜੇ, ਖੁੱਲੇ ਲੈ ਜਾਣੇ ਵੀਰ ਜੀ ਅਜੇ।
ਲਓ ਵੀ ਹੋ ਸਕਦਾ ਵੀ ਹਫਤੇ ਦੇ ਅੰਦਰ ਅੰਦਰ ਬਣੇ ਹਨਾ ਪੂਰੀ।
ਫਿਰ ਮੈਂ ਨਾ ਰੁੱਗਾਂ ਦੇ ਰੋਗੀ ਆ ਕੇ ਵੇਖੋ ਇੱਧਰ ਦੇਖੋ, ਕਿਤੇ ਥਣ ਚ ਕਿਤੇ ਫੂਡ ਕੋਈ ਸ਼ਾਂਗ ਹੋਵੇ ਕਿਤੇ, ਐ ਪੂਰੀ ਬਣੂਗੀ ਵੀਹ ਕਿਲੋ ਵਾਲੀ ਆ, ਕੋਈ ਨਿੱਕੀ ਨਾ ਸਮਝੇ, ਵੀਹ ਕਿਲੋ ਵਾਲੀ ਆ।
ਹਾਂ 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 ਕਰੋ ਚੈੱਕ ਜੀ। ਸੋ ਆਰਡਰ ਲੇਵੇ ਦੀ ਕੁਆਲਿਟੀ ਤਸੱਲੀ ਨਾਲ ਦਿਖਾ ਦਿਓ, ਠੀਕ ਆ। ਹਾਂ, ਦੁੱਧ ਚਵਾ ਜੂਗੀ ਕਰਮ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਵਜਨ ਲੋਡ ਪੂਰਾ ਮਜ਼ਬੂਤ ਆ ਪਿੰਡੇ ਪੁੰਡੇ ਵਾਲੀ ਸਾਈਡ ਤੋਂ, ਬਾਕੀ ਰੰਗ ਬਾਜ ਆ, ਠੀਕ ਆ।
ਹਾਂਜੀ,
ਸੋ ਬਹਿਣੀ ਇੱਕ ਬਹਿਣੀ ਵਾਲੇ ਪਾਸੇ ਕੋਈ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆਪਾਂ ਇੱਕ ਵਾਰੀ ਖੋਲਣ ਤੋਂ ਪਹਿਲਾਂ, ਠੀਕ ਆ। ਠੀਕ ਆ, ਲਿਆਓ ਬਲਜੀਤ, ਕੱਢ ਲਓ ਬਾਹਰ।
ਫੜ।
ਹੋ ਜਾ।
ਲਓ ਜੀ, ਠੀਕ ਆ।
ਇਹ ਵੀਰ ਜੀ ਇਹਨਾਂ ਨਾ ਧਲਿਆਰਾ ਨਹੀਂ ਪਾਇਆ, ਧਲਿਆਰੇ ਦਾ ਕਰਕੇ ਕਰਦੀ ਆ।
ਆ ਠੀਕ ਆ।
ਹਾਂਜੀ
ਸੋ ਥੋੜਾ ਜਿਹਾ ਧਲਿਆਰੇ ਦਾ ਜ਼ਰੂਰ ਕਰਦੀ ਹੈ, ਠੀਕ ਆ ਜੀ, ਕਿਉਂਕਿ ਜ਼ਿਆਦਾਤਰ ਸੰਗਲ ਸੰਗਲਾਂ ਦੇ ਵਿੱਚ ਪਸ਼ੂ ਹੁੰਦੇ ਆ, ਘਰੇਲੂ ਪਸ਼ੂ ਕਈ ਨਾ ਘਰੋਂ ਆਇਆ ਹੁੰਦਾ ਤੇ ਸੰਗਲਾਂ 'ਚ ਹੁੰਦੇ ਆ, ਤੇ ਧਲਿਆਰਾ ਕਈ ਨਾ ਪਹਿਲੀ ਵਾਰੀ ਪਾਇਆ ਪਸ਼ੂ ਮਾੜੀ ਜੀ ਅਲਕਤ ਮਨਾਉਂਦਾ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਨਹੀਂ ਵੀ ਸ਼ੁਕਰ ਹੋਊ।
ਸੋ ਬਾਕੀ ਲੇਵੇ ਦੀ ਬੜੀ ਸਾਫ ਸੁਥਰੀ ਆ, ਆਹ ਮੂੰਹ ਮੱਥੇ ਦੀ ਆ, ਕ੍ਰੋਸ ਬਰੀਡ ਆ, ਠੀਕ ਆ ਜੀ।
ਹਾਂਜੀ,
ਸੋ ਦੁੱਧ ਬਾਕੀ ਵੱਡੀ ਵਹਿੜ ਆ, ਦੁੱਧ ਚਲੋ ਕੋਈ ਵੀਹ ਲੀਟਰ ਅਠਾਰਾਂ ਵੀਹ ਲੀਟਰਾਂ ਦਾ ਕੁਛ ਨਹੀਂ ਇਹਨੂੰ। ਮੈਂ ਹਾਂ
ਮੈਂ ਨਾ ਆਰਾਮ ਨਾਲ ਹੀ ਤੇ ਐਡੀ ਵੈੜ ਨੂੰ ਸੰਭਾਲਣਾ ਕਿਹੜਾ ਸੌਖਾ।
ਬਸ ਬਸ ਜ਼ੋਰ ਦੇ ਵਿੱਚ ਆ ਪੂਰੇ।
ਬਾਕੀ ਇਹ ਨਹੀਂ ਵੀ ਸ਼ੁਕਰ ਹੋਊਗੀ। ਇਧਰ ਦੇਖੋ,
ਹਾਂ ਠੀਕ ਆ। ਲੈ ਵੀ ਮੋੜ ਲਾ ਬਲਜੀਤ, ਇਹਨੂੰ ਮੋੜ ਲਓ, ਘੁਮਾ ਲਓ।
ਹਾਂ
ਲਓ ਜੀ, ਠੀਕ ਆ। ਸੋ ਥਣ ਥੁਣ ਬਹੁਤ ਵਧੀਆ ਚੰਗਾ ਨਖੇੜ ਆ, ਬਾਕੀ ਨੋਕ ਵਾਲਾ ਥਣ ਸੋ ਪ੍ਰੋਪਰ ਤੁਹਾਡੇ ਸਾਹਮਣੇ, ਠੀਕ ਆ ਜੀ। ਪੰਜ ਲੈ ਜੇ, ਸੱਤ ਲੈ ਜੇ, ਦਿਨ ਹਜੇ ਇੰਨੇ ਕੁ ਕੱਢ ਜੂਗੀ ਆਰਾਮ ਨਾਲ।
ਖੁੱਲਾ ਟਾਈਮ ਖੜੂਗੀ ਸੰਧੂ ਸਾਹਿਬ ਅਜੇ,
ਹਾਂ ਠੀਕ ਆ,
ਪੂਰੀ ਐ ਬਣ ਕੇ ਸੂਗੀ ਵੀਹ ਕਿਲੋ ਵਾਲੀ। ਤੁਹਾਨੂੰ ਪਤਾ ਕਿਤੇ ਇਦਾਂ ਥੋੜੀ ਸੂ ਪੈਣੀ।
ਬਿਲਕੁਲ ਬਿਲਕੁਲ।
ਦੇਖੋ
ਹਾਂ ਠੀਕ ਆ। ਤੇ ਬਲਜੀਤ ਕੀ ਮੁੱਲ ਕਰਤਾ, ਕੀ ਡਿਮਾਂਡ ਕਰਦੇ ਪਏ
ਮੁੱਲ ਵੀ ਜੀ ਜੋ ਮਰਜ਼ੀ ਕਰੀਏ, ਭਾਵੇਂ ਸੱਤਰ ਕਰ ਲਈਏ ਭਾਵੇਂ ਪਝੱਤਰ ਕਰ ਲਈਏ, ਸੱਤਰ ਹਜ਼ਾਰ ਚੋਂ ਤਿੰਨ ਹਜ਼ਾਰ ਰੁਪਇਆ ਛੋੜ ਕਰ ਦਾਂਗੇ, ਸਤਾਹਠ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਆ? ਸਤਾਹਠ ਹਜ਼ਾਰ ਦੀ ਹੋਰ ਵਿੱਚੋਂ ਲੈਸ ਕਰ ਦਈਏ ਹੋਰ ਕੀ ਠੀਕ ਆ। ਲਓ ਵੀ ਠੀਕ ਆ, ਸਤਾਹਠ ਹਜ਼ਾਰ ਦੀ ਇਹਦੀ ਦੋਸਤੋ ਮੰਗ ਆ, ਲੈਣ ਦੇਣ ਸਤਾਹਠ ਹਜ਼ਾਰ ਆ, ਚਲੋ ਮੌਕੇ ਤੇ ਥੋੜਾ ਬਹੁਤਾ ਮਾਨਤਨ ਹੋ ਜਾਊਗਾ, ਠੀਕ ਆ।
ਹਾਂਜੀ, ਬੈੜ ਚੰਗੀ ਆ। ਹਾਂਜੀ
ਸੋ ਵੈੜ ਤੁਸੀਂ ਦੇਖ ਲਈ ਆ, ਦੂਜਾ ਤੀਜਾ ਕੁ ਸੂਆ ਹੋਊਗੀ ਹਨਾ?
ਹਾਂਜੀ, ਤੀਜਾ ਸੂਆ ਪਿਓਰ ਆ ਤੇ।
ਹਾਂ ਤੀਜਾ ਸੂਆ ਬਿਲਕੁਲ।
ਹਾਂਜੀ, ਬਾਕੀ ਤੁਹਾਨੂੰ ਪਤਾ ਵੱਡੇ ਢਾਂਚੇ ਦੀ ਆ।
ਹਾਂ ਠੀਕ ਆ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਧਰ ਆਹ ਵੈੜ ਆ ਗਈ ਵੀਰ,
ਹਾਂਜੀ ਹਾਂਜੀ, ਇਹਦਾ ਵੀਰ ਜੀ ਦੂਜਾ ਸੂਆ ਜੋ।
ਦੂਜਾ ਸੂਆ,
ਹਾਂਜੀ, ਟਾਈਮ ਇਹ ਵੀ ਲੈ ਜੂਗੀ ਚਾਰ ਪੰਜ ਦਿਨ।
ਠੀਕ ਆ।
ਇਹ ਵੀ ਬੱਚੀ ਅਠਾਰਾਂ ਉੱਨੀ ਕਿਲੋ ਵਾਲੀ ਆ।
ਹੂੰ ਸੋ ਦੋਸਤੋ ਦਿਨ ਹਜੇ ਲੈਂਦੀ ਆ, ਠੀਕ ਆ ਜੀ।
ਹਾਂਜੀ,
ਕੋਈ ਅੱਠ ਲੈ ਜੇ, ਸੱਤ ਲੈ ਜੇ, ਦਸ ਲੈ ਜੇ, ਦਿਨ ਹਜੇ ਲੈ ਜਾਊਗੀ।
ਆ
ਬਾਕੀ ਬਿਲਕੁਲ ਕੰਪੈਕਟ ਜਿਹਾ ਆਰਡਰ ਬਣਾ ਕੇ ਤਿਆਰ ਕਰੂਗੀ, ਨਿੱਗਰ ਲੇਵਾ।
ਜਾਤ ਪਾਤ ਵੇਖੋ ਕਿੱਡੀ ਆ।
ਹਾਂ ਸੂਆ ਇਹਦਾ ਵੀ ਤੀਜਾ ਹੀ ਹੈ।
ਦੂਜਾ ਦੂਜਾ
ਲਓ ਜੀ ਕਰੋ ਐਨ ਚੈੱਕ।
ਜਾਤ ਪਾਤ ਵੇਖੋ ਕਿੱਡੀ ਆ।
ਹੂੰ ਆਹ ਦੇਖੋ, ਠੀਕ ਆ। ਸੋ ਵਜਨ ਲੋਡ ਪੂਰਾ, ਵੈਸੇ ਜਿਹੜੀਆਂ ਤੁਹਾਨੂੰ ਪਹਿਲੇ ਦੂਜੇ ਨੰਬਰ ਤੇ ਵਹਿੜਾਂ ਆਪਾਂ ਦਿਖਾ ਰਹੇ ਆ, ਵਜਨ ਲੋਡ ਪੂਰਾ, ਠੀਕ ਆ। ਤੇ ਕੱਦ ਵੀ ਇਹਨਾਂ ਦੇ ਵੱਡੇ ਆ ਪੂਰੇ, ਕੋਈ ਸੱਜਣਾ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਹਾਈਟ ਕੱਦ ਵੱਡੇ ਆ, ਕੋਈ ਛੋਟੇ ਨਿੱਕੇ ਕੱਦ ਕਾਰ ਜਾਂ ਨਿੱਕੇ ਢਾਂਚੇ ਦੇ ਵਿੱਚ ਨਹੀਂ ਆ।
ਮੁੱਠੀ ਵਾਲਾ ਥਣ ਆ, ਵੰਡ ਸਪੇਸ ਚੰਗੀ ਆ, ਬਾਕੀ ਬਿਲਕੁਲ ਕੰਪੈਕਟ ਅੱਡਰ ਆ, ਠੀਕ ਆ ਜੀ।
ਹਾਂਜੀ।
ਸੋ ਇਹ ਲੈ ਜੇ ਅੱਠ, ਇਹ ਲੈ ਜੇ ਸੱਤ, ਠੀਕ ਆ। ਇਧਰੋਂ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਦਿਖਾ ਦਿੰਦੇ ਵੇਨਸ ਵੂਨਸ ਲੇਵੇ ਦੇ ਉੱਪਰ, ਤੇ ਥਣ ਕਰਮ ਵਾਲੀ ਪੂਰਾ ਮੁੱਠੀ ਮੁੱਠੀ ਆ, ਠੀਕ ਆ ਜੀ। ਅਰਲੀਆਂ ਵਰਗੇ ਥਣ ਆ, ਵੰਡ ਸਪੇਸ ਚੰਗੀ ਆ।
ਇੱਕ ਨਾ ਥੋੜਾ ਜਿਹਾ ਤਾਂ ਲੱਤ ਦੀ ਪੀੜ ਜੀ ਮਨਾਉਂਦੀ ਆ ਨਾ, ਚੜ ਲੱਗੀ ਸੀ ਨਾ ਕੱਲ ਗੱਡੀ ਤੇ, ਉਹ ਵੱਜ ਗਈ ਮਾੜੀ ਜਿਹੀ ਇੱਥੇ।
ਹਾਂ, ਆ ਖੁੱਚਾ ਖਾਚਾ ਤੋਂ ਖੁੱਚਾ ਖਾਚਾ ਤੋਂ ਲੱਗ ਗਿਆ ਹਨਾ।
ਹਾਂਜੀ, ਬਾਕੀ ਕੋਈ ਗੱਲ ਨਹੀਂ, ਇਹ ਨਹੀਂ ਵੀ।
ਹੂੰ,
ਹਾਂਜੀ,
ਲਓ ਜੀ, ਠੀਕ ਆ। ਸੋ ਕੋਈ ਨਾ ਡਾਲੇ ਡੋਲੇ ਤੇ ਮਾੜਾ ਮੋੜ ਲੱਤ ਵੱਜ ਜਾਂਦੀ ਆ।
ਉਹਨਾਂ ਘਰੋਂ ਨਹੀਂ ਕੱਢੀ, ਡਰਦੀ ਜ਼ਿਆਦਾ ਇਹ।
ਹਾਂ, ਲਓ ਉੱਤਰ ਚੜ੍ਹਨ ਲੱਗਿਆ ਮਾੜਾ ਮੋੜ ਕਈ ਵਾਰ, ਠੀਕ ਆ ਜੀ, ਮਾੜਾ ਮੋੜ ਡਾਲੇ ਤੇ ਪਸ਼ੂ ਵੱਜ ਜੇ, ਕੋਈ ਗੋਡਾ ਗਿੱਟਾ ਥੋੜਾ ਜਿਹਾ ਕਿਤੇ ਨਾ ਕਿਤੇ ਦਬਾਉਣ ਲੱਗ ਪੈਂਦਾ। ਸੋ ਸਫਾਈਆਂ ਬਹੁਤ ਆ, ਬਾਕੀ ਚਾਰੇ ਥਣ ਸਪੇਸ ਗੈਪ ਤੁਹਾਡੇ ਸਾਹਮਣੇ ਆ ਤੇ ਕੋਈ ਫੋੜ ਚਾਂਗ ਨਹੀਂ ਗੀ, ਠੀਕ ਆ। ਸੋ ਉੱਪਰੋਂ ਬਿਲਕੁਲ ਪੱਧਰ ਹੀ ਆ, ਠੀਕ ਆ ਜੀ। ਜੇਕਰ ਉੱਤੋਂ ਆਪਾਂ ਵੇਖੀਏ ਨਾ, ਆਹ ਫੇਸ ਇਹਦਾ ਮੂੰਹ ਮੱਥਾ ਬਿਲਕੁਲ ਇੱਕ ਪਾਸੇ ਬਿਲਕੁਲ ਸਟੇਟ ਪਟਾ ਆਉਂਦਾ, ਠੀਕ ਆ।
ਹਾਂਜੀ,
ਤੇ ਕੱਦ ਹਾਈਟ ਪੂਰਾ ਵੱਡਾ, ਠੀਕ ਆ। ਬਾਕੀ ਕੋਈ ਵੀ ਭਰਾ ਆਪਣਾ ਆਵੇ, ਆਪਦੀ ਤਿੱਪ ਕੇ ਤੁਸੀਂ ਤਸੱਲੀ ਕਰੋ, ਕਿਉਂ ਗੱਭਣ ਹੈਗੀ ਆ ਤੇ ਦੁੱਧ ਆਪਦੀ ਤੁਸੀਂ ਆਈਡੀਆ ਲਾਉਣਾ ਵਾ ਵੀ ਇਹ ਪਸ਼ੂ ਨੇ ਦੁੱਧ ਕਿੰਨਾ ਕੁ ਚਵਾਉਣਾ।
ਪੂਰੀ ਜਾਤ ਬਰੀਡ ਵਾਲੀ ਵੱਛੀ ਆ।
ਹੂੰ ਹੂੰ ਢਿੱਲ ਢੁੱਲ ਬਹੁਤ ਹੈ ਜੀ।
ਹਾਂਜੀ ਹਾਂਜੀ, ਵੇਖੋ ਥਣ ਬਹੁਤ ਵਧੀਆ ਲੱਗਾ ਫਿਰ।
ਹੂੰ
ਆ ਮਾੜੀ ਜੀ ਭਾਲ ਹੈਗੀ ਆ।
ਹੂੰ ਹੂੰ ਮੈਂ ਭਲੂਣ ਭਲਾਣ ਤਾਂ ਪਾਊਗੀ ਫਿਰ ਅਕਸਰ ਸੂਣਾ ਸੋਣਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਬਲਜੀਤ ਕੀ ਡਿਮਾਂਡ ਹੈ, ਕੀ ਮੁੱਲ ਰਹੂਗਾ ਇਹਦਾ?
ਇਹਦਾ ਵੀਰ ਜੀ ਮੁੱਲ ਕੋਈ ਆਪਾਂ ਗਲਤ ਨਹੀਂ ਕਰਨਾ, ਮੁੱਲ ਭਾਵੇਂ ਸੱਤਰ ਪਝੱਤਰ ਜੋ ਮਰਜ਼ੀ ਕਰੀ, ਇਹ ਵੀ ਸੱਤਰ ਹਜ਼ਾਰ ਤੋਂ ਤਿੰਨ ਹਜ਼ਾਰ ਰੁਪਏ ਛੋੜ ਕਰਦਾ।
ਹਾਂ ਹਾਂ, ਸਤਾਹਠ ਦੀ ਇਹ ਵੀ।
ਹਾਂਜੀ, ਜੋੜੀ ਲੈ ਲੂਗਾ ਤੇ ਆਪਾਂ ਖੁੱਲਾ ਮਾਨਤਾਨ ਕਰਾਂਗੇ ਜੇ ਕੋਈ ਜੋੜੀ ਲਊਗਾ।
ਹਾਂ ਠੀਕ ਆ।
ਹਾਂਜੀ, ਤੇ ਬਾਕੀ ਵਹਿੜਾਂ ਦੁੱਧ ਵਾਲੀਆਂ, ਇਹ ਨਹੀਂ ਕਿ ਨਿੱਕੀਆਂ ਮੋਟੀਆਂ ਵਹਿੜਾਂ ਨਹੀਂ ਆਏ।
ਲਓ ਵੀ ਇਹ ਵੀ ਸਤਾਹਠ ਹਜ਼ਾਰ ਦੀ। ਹੂੰ ਠੀਕ ਆ।
ਹਾਂਜੀ,
ਸੋ ਸਤਾਹਠ ਹਜ਼ਾਰ ਦੀ ਇਹ ਵੀ ਵੈੜ ਤੁਹਾਨੂੰ ਮਿਲ ਜੂਗੀ। ਸੈਕਿੰਡ ਨੰਬਰ ਤੇ ਦਿਖਾਈ ਹੈ, ਸਤਾਹਠ ਹਜ਼ਾਰ ਦੀ ਆ। ਵੈੜਾਂ ਵੱਡੀਆਂ ਨੇ ਕੱਦ ਹਾਈਟ ਦੀਆਂ, ਠੀਕ ਆ ਜੀ। ਬਾਕੀ ਥੱਲਿਓਂ ਜ਼ਿਆਦੀਆਂ ਸਫਾਈਆਂ ਸਫਾਈਆਂ ਬਹੁਤ ਆ।
ਮੈਂ ਨਾ ਥੱਲਿਓਂ ਤੇ ਕੁੜੀ ਵੀ ਆਖਣਗੀਆਂ ਵੀ ਲੈ ਜਾ ਲੈ ਜਾ ਦਾ ਉਹਦਾ ਤੇ।
ਬਸ ਬਸ, ਤੇ ਸਵਾਦ ਹੀ ਫੇਰ ਆਉਣਾ ਵੀ ਲੈ ਜਾ ਲੈ ਜਾ ਦਵਾ ਦਵਾ ਹਨਾ।
ਹਾਂਜੀ ਹਾਂਜੀ,
ਤੇ ਅਗਲੀ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਬਲਜੀਤ
ਇਹ ਤੀਜਾ ਸੂਆ ਜੋ।
ਤੀਜਾ ਸੂਆ, ਇਹ ਇਹ ਵੀ ਕਰਮ ਵਾਲੀ ਆ ਗਈ ਤਿਆਰੀਆਂ ਤੇ ਹਨਾ।
ਹਾਂਜੀ, ਮੈਂ ਨਾ ਆ ਗਈ, ਇਹ ਵੀ ਛਾਲਾਂ ਮਾਰਦੀ ਤੇ
ਠੀਕ ਆ ਬਈ। ਲਓ ਵੀ ਤੀਜਾ ਸੂਆ ਇੱਕ ਵੈੜ ਗਾਂ ਤੁਹਾਨੂੰ ਆਪਾਂ ਦਿਖਾ ਰਹੇ ਆ।
ਇਹਨੇ ਮੈਨੂੰ ਯਾਦ ਉਹਨਾਂ ਨੇ ਰਲ ਜਾਣਾ ਥੱਲਿਓਂ।
ਹੈ ਮੈਨੂੰ ਲੱਗਦਾ ਬਿਲਕੁਲ ਆਹੋ,
ਹੈਂ, ਇਹ ਬਣੀ ਜਾਂਦੀ ਅਜੇ।
ਟੋਕਰਾ ਪਾਈ ਫਿਰਦੀ ਜੇ, ਉਹ ਪੰਡ ਪਾਈ ਫਿਰਦੀ ਕਰਮ ਵਾਲੀ ਇਹ ਵੀ, ਠੀਕ ਆ ਜੀ।
ਆਹੋ,
ਸੋ ਸੂਬਿਆਂ ਦੇ ਵਿੱਚ ਇਹ ਵੀ ਤੀਜਾ ਅੱਗੇ।
ਤੀਜਾ ਸੂਆ।
ਲਓ ਜੀ, ਤੀਜਾ ਸੂਬਾ, ਵੇਲ ਵੂਲ ਲੰਮੀ ਆ ਪੂਰੀ, ਲੰਬਾਈ ਲੰਬੂਈ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਇਹਨੇ ਮੈਨੂੰ ਯਾਦ ਉਹਨਾਂ ਨੂੰ ਗਾਂ ਲੰਘ ਜਾਣਾ ਤੇ।
ਨਹੀਂ ਉਹਨਾਂ ਨਾਲ ਤਾਂ ਟੱਪ ਗਈ ਏ।
ਆਹੋ।
ਚਲੋ ਉਹਨਾਂ ਨੇ ਅਜੇ ਤਿਆਰੀ ਕਰਨੀ ਹੈ, ਪਰ ਉਹਨਾਂ ਨਾਲੋਂ ਜ਼ਿਆਦਾ ਬਣੂਗੀ ਇਹ। ਹਾਂ, ਸੋ ਇਹ ਜਿਹੜੀ ਦੋਸਤੋ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਗਾਂ ਦਿਖਾ ਰਹੇ ਹਾਂ, ਇਹ ਤਿਆਰੀ ਤੇ ਆ ਤਕਰੀਬਨ। ਬਾਕੀ ਦੋ ਕੱਢਦੇ ਤੇ ਡੰਗ ਕੱਢਦੇ ਜਾਂਦਿਆਂ ਕਿ ਸਫ਼ਰ ਚ ਸੂਪੇ।
ਹਾਂਜੀ,
ਤੇ ਥਣ ਥਣ ਬੜਾ ਸਵਾਦੀ ਹੈ, ਬਿਲਕੁਲ ਗੁਲਾਬੀ ਪਿੰਕ ਆਰਡਰ ਆ, ਠੀਕ ਹੈ ਜੀ।
ਬਹੁਤ ਵਧੀਆ ਥਣ ਵੇਖੋ ਕਿਤੇ।
ਤੇ ਮੁੱਠੀ ਮੁੱਠੀ ਥਣ ਆ, ਵੰਡ ਸਪੇਸ ਤੁਹਾਡੇ ਸਾਹਮਣੇ ਆ। ਤੀਜਾ ਸੂਆ ਇਸ ਗਾਂ ਨੇ ਸੂਣਾ।
ਬਾਕੀ ਢਾਂਚਾ ਤੁਸੀਂ ਚੈੱਕ ਕਰ ਸਕਦੇ, ਠੀਕ ਆ। ਅੱਗੋਂ ਮੇਰਾ ਭਰਾ ਕੋਈ ਚਲੋ ਫਾਰਮਰ ਕੋਈ ਚੰਗੀ ਸੇਵਾ ਕਰੇ, ਹਰੇਕ ਭਰਾ ਨੇ ਪਸ਼ੂ ਖਰੀਦਣਾ ਤੇ ਕੋਈ ਢਿੱਲ ਨਹੀਂ ਕਰਦਾ ਗਾ ਆਪਦੇ ਵੱਲੋਂ। ਚਲੋ ਜਿੰਨੀ ਵੀ ਕਿਸੇ ਭਰਾ ਦੀ ਪੁੱਜ ਪੈਂਦੀ ਆ, ਹਰੇਕ ਵੀਰ ਚੰਗੀ ਸੇਵਾ ਕਰਦਾ ਹੀ ਕਰਦਾ। ਹਾਂ ਠੀਕ ਆ ਬਈ, ਠੀਕ ਆ, ਤੋਰ ਬਲਜੀਤ। ਠੀਕ ਆ, ਨਹੀਂ ਬਾਹਰ ਚੰਗੀ ਆ ਸਫਾਈਆਂ ਦੇ ਵਿੱਚ ਹਨਾ।
ਹਾਂਜੀ ਹਾਂਜੀ,
ਬਾਕੀ ਉੱਤੋਂ ਪਿੰਡੇ ਪੁੰਡੇ ਦੀ ਵੀ ਸਾਫ ਆ।
ਸਾਫ ਆ ਤੋਂ ਸਾਰੀ।
ਚਲੋ ਜਿਹੜੇ ਭਰਾ ਨੇ ਕਿ ਦੁੱਧ ਦਾ ਕੰਮ ਚਲਾਉਣਾ ਚੰਗਾ
ਚਾਰੂ ਚਾਰੂ ਬੜੀ ਨੇ ਬਣ ਜਾਣਾ ਹੁਣ, ਸਿਆਰ ਰੁੱਤ ਚੰਗੀ ਆ ਗਈ ਆ।
ਆ ਬਸ।
ਹਾਂਜੀ ਹਾਂਜੀ।
ਤੇ ਇਹ ਕੀ ਲੈਣ ਦੇਣ ਕਰਦਾ ਇਹਦਾ?
ਤੇ ਵੀਰ ਜੀ ਹੁਣ ਜਾਇਜ਼ ਹੀ ਆ ਮੁੱਲ, ਚਾਲੀ ਬਤਾਲੀ ਜੋ ਮਰਜ਼ੀ ਕਰੀਏ, ਛੱਤੀ ਹਜ਼ਾਰ ਦੀ ਦੇ ਦਾਂਗੇ।
ਹਾਂ ਛੱਤੀ ਹਜ਼ਾਰ ਦੀ।
ਹਾਂਜੀ
ਲਓ ਵੀ ਛੱਤੀ ਹਜ਼ਾਰ ਦੀ ਇਹ ਤੁਹਾਨੂੰ ਦੋਸਤੋ ਵੈੜ ਗਾਂ ਮਿਲ ਜਾਣੀ ਆ। ਤਿਆਰੀ ਤੇ ਆ, ਬਾਕੀ ਦੁੱਧ ਆਪਦੀ ਸਮਝ ਵੇਖ ਲਿਓ, ਦੁੱਧ ਵੀ ਚੰਗਾ ਚਵਾਊਗੀ।
ਹਾਂਜੀ।
ਬਲੈਡਰ ਬੰਨੀ ਬੈਠੀ ਆ ਥੱਲੇ, ਠੀਕ ਆ ਜੀ।
ਦੁੱਧ ਵੀ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਚ ਆ ਜੂਗੀ।
ਆਹ ਚਲੋ ਇਹਨਾਂ ਵੀ ਕੁਝ ਨਹੀਂ ਆਂਦਾ ਇਹਨੂੰ ਹਨਾ, ਚਵਾ ਵੀ ਸਕਦੀ ਆ।
ਹਾਂਜੀ, ਬਾਕੀ ਸਫਾਈ ਬੜੀ ਥੱਲੇ ਵੇਖੋ।
ਹਾਂ ਸੋ ਲੇਵੇ ਦੀ ਸਾਫ ਸੁਥਰੀ ਆ। ਸੋ ਲੇਵਾ ਬਹੁਤ ਸੋਹਣਾ ਬਣਾ ਕੇ ਤਿਆਰ ਕਰੀ ਆਉਂਦੀ ਆ। ਛੱਤੀ ਹਜ਼ਾਰ ਦੀ, ਠੀਕ ਆ ਜੀ। ਇਹ ਤੁਹਾਨੂੰ ਅੱਜ ਗਾਂ ਮਿਲ ਜੂਗੀ ਛੱਤੀ ਹਜ਼ਾਰ ਦੀ। ਬਾਕੀ ਮੀਡੀਅਮ ਹਾਈਟ ਦੇ ਵਿੱਚ ਆ ਤੇ ਵੱਡੀਆਂ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਇਧਰ ਦੋ ਦਿਖਾਤੀਆਂ ਨੇ। ਤੇ ਬਾਕੀ ਜਿਹੜੇ ਭਰਾ ਨੇ ਚਲੋ ਜਿੰਨੇ ਕੁ ਰਕਮ, ਜਿੰਨੇ ਕੁ ਪੈਸੇ ਖਰਚ ਕਰਨੇ ਆ ਜਾਂ ਜਿੰਨੇ ਕੁ ਦੁੱਧ ਵਾਲਾ ਤੁਹਾਨੂੰ ਪਸ਼ੂ ਚਾਹੀਦਾ, ਉਸ ਅਕੋਰਡਿੰਗ ਹਰੇਕ ਨੇ ਸੌਦਾ ਕਰਨਾ। ਇਹ ਜਿਹੜੀਆਂ ਦੋਸਤੋ ਅੱਜ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਰੇਟ ਤੁਹਾਡੇ ਨਾਲ ਸਾਂਝੇ ਕਰਤੇ ਆ। ਸੋ ਬਾਕੀ ਮੇਰਾ ਭਰਾ ਤਿੰਨੇ ਗੱਬਣ ਆ, ਟਿੱਪ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਕੋਈ ਆਨਲਾਈਨ ਸੌਦਾ ਕਰਦਾ ਤੇ ਉਹ ਵੀ ਮੇਰਾ ਵੀਰ ਬੇਸ਼ੱਕ ਵੀਡੀਓ ਤੇ ਵੀਡੀਓ ਕਾਲ ਤੇ ਆਪਣੀ ਤਸੱਲੀ ਕਰਾ ਸਕਦਾ। ਲੈ ਵੀ ਬਲਜੀਤ, ਇੱਕ ਨੰਬਰ ਜਿਹੜੇ ਆਪਣੇ ਕਰ ਦਈਏ ਸਾਂਝੇ।
ਨੰਬਰ ਆਪਣਾ ਵੀ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ, ਅਠਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ ਦੂਜਾ ਨੰਬਰ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ ਆ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ, ਠੀਕ ਆ ਜੀ। ਬਾਕੀ ਲੇਵੇ ਹਵਾਨੇ ਦੀਆਂ ਸਾਫ ਸੁਥਰੀਆਂ ਵਹਿੜਾਂ ਨੇ। ਬਾਕੀ ਜਿੰਨੇ ਕਿ ਚਲੋ ਕਿਸੇ ਭਰਾ ਨੇ ਪੈਸੇ ਖਰਚ ਕਰਨੇ ਆ, ਉਸ ਅਕੋਰਡਿੰਗ ਜਿਹੜਾ ਮਾਲ ਅੱਗੇ ਬਿਲਕੁਲ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਜਾਂਦਾ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।